ਮਾਮਲਾ ਹੈ ਜਿਹੜਾ ਦੇਸ਼ 'ਚ ਵਾਪਰ ਰਿਹਾ ਹੈ। ਅਸੀਂ 22 ਤਰੀਕ ਦੇ ਪ੍ਰੋਟੈਸਟ ਰੱਖੇ ਸੀ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ, ਤੇ ਅਨਾਉਂਸਮੈਂਟ ਵੀ ਹੋਈ ਸੀ ਆਪਣੇ ਬਰਸੀ ਦੇ ਪ੍ਰੋਗਰਾਮ ਦੇ ਉੱਤੇ। ਸੋ ਜਿੱਡਾ ਵੱਡਾ ਇਹ ਮਸਲਾ ਹੈ, ਉਹਨੂੰ ਉਸ ਤੱਤੀ ਨਾਲ ਸਾਨੂੰ ਲੈਣਾ ਵੀ ਚਾਹੀਦਾ। ਇਹ ਕੋਈ ਅੱਜ ਦੀ ਰੈਲੀ ਮੀਟਿੰਗ ਨਾਲ ਖਤਮ ਨਹੀਂ ਹੋਣਾ ਹੈ ਕਿ ਆਪਾਂ ਪਿਛਲੇ ਸਮੇਂ ਤੋਂ ਵੀ ਕਈ ਵਾਰੀ ਕੁਝ ਪ੍ਰੋਗਰਾਮ ਕੀਤੇ ਆ ਕਿ ਛੱਤੀਸਗੜ੍ਹ ਬਸਤਰ ਦੇ ਵਿੱਚ ਜਿਹੜੀ ਆਦੀਵਾਸੀਆਂ ਦੀ ਲੜਾਈ ਚੱਲ ਰਹੀ ਹੈ ਔਰ ਜਿਹਦੀ ਸਸ਼ਸਤਰ ਅਗਵਾਈ ਮਾਓਵਾਦੀ ਕਮਿਊਨਿਸਟ ਪਾਰਟੀ ਕਰ ਰਹੀ ਹੈ, ਤੇ ਇਹ ਤੋਂ ਇਲਾਵਾ ਬਹੁਤ ਸਾਰੇ ਆਦੀਵਾਸੀਆਂ ਦੇ ਸੰਗਠਨ ਆ ਜਿਹੜੇ ਉਹ ਆਪਣੇ ਮੁੱਦਿਆਂ ਨੂੰ ਹਮੇਸ਼ਾ ਹੀ ਉਠਾਉਂਦੇ ਰਹਿੰਦੇ ਆ ਤੇ ਲੜਾਈ ਲੜਦੇ ਆ। ਪਰ ਭਾਰਤ ਦੀ ਸਰਕਾਰ ਨੇ ਇਹ ਫੈਸਲਾ ਕੀਤਾ ਹੋਇਆ, ਅਮਿਤ ਸ਼ਾਹ ਬਾਰ-ਬਾਰ ਜਿਹੜਾ ਬੋਲਦਾ ਕਿ ਮਾਓਇਸਟਾਂ ਨੂੰ ਮਾਰਚ 2026 ਤੱਕ ਖਤਮ ਕਰਤਾ ਜਾਊਗਾ, ਜਾਂ ਉਹ ਆਤਮ ਸਮਰਪਣ ਕਰ ਦੇਣ ਤੇ ਜਾਂ ਮਰਨ ਲਈ ਤਿਆਰ ਰਹਿਣ। ਸੋ ਇਸ ਤਰ੍ਹਾਂ ਦੀ ਨੀਤੀ ਜਿਹੜੀ ਹੈ ਦੇਸ਼ ਦੀ ਸਰਕਾਰ ਨੇ ਅਪਣਾਈ ਹੋਈ ਹੈ ਔਰ ਇਸ ਸਮੇਂ ਦੇ ਦੌਰਾਨ ਬਹੁਤ ਸਾਰੇ ਮੁਕਾਬਲੇ ਹੋਏ। 250 ਤੋਂ ਉੱਪਰ ਮਾਓਇਸਟ ਕਾਰਕੁਨ ਹੈ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਫੜ ਕੇ, ਔਰ ਬਹੁਤੇ ਉਹਨਾਂ ਚੋਂ ਫੜ ਕੇ ਮੁਕਾਬਲੇ ਬਣਾਏ ਜਾ ਰਹੇ ਆ। ਜਿਹੜਾ ਇੰਟਰਨੈਸ਼ਨਲ ਯੁੱਧ ਨਿਯਮ ਹੈ ਉਹਦੀ ਵੀ ਉਲੰਘਣਾ ਹੈ। ਯੁੱਧ ਦੇ ਦੌਰਾਨ ਵੀ ਜੇ ਕੋਈ ਕਿਸੇ ਦੀ ਫੌਜ ਘਿਰ ਜਾਂਦੀ ਹੈ, ਫੜੀ ਜਾਂਦੀ ਹੈ, ਤਾਂ ਉਹਦਾ ਕਤਲ ਨਹੀਂ ਕੀਤਾ ਜਾਂਦਾ, ਉਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ ਤੇ ਮੁਕੱਦਮਾ ਚਲਾ ਕੇ ਉਹਨੂੰ ਜੋ ਸਜ਼ਾ ਹੈ ਉਹ ਦਿੱਤੀ ਜਾਂਦੀ ਹੈ। ਪਰ ਇਸ ਮਾਮਲੇ 'ਚ ਹਿੰਦੁਸਤਾਨ ਦੀ ਸਰਕਾਰ ਆਪਣੇ ਹਿੰਦੁਸਤਾਨ ਦੇ ਲੋਕ ਜਿਹੜੇ ਆਪਣੇ ਮੁੱਦਿਆਂ ਦੇ ਉੱਤੇ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਫੜ ਫੜ ਕੇ ਮਾਰ ਦੇਣਾ ਇੱਕ ਬਹੁਤ ਵੱਡਾ ਗੁਨਾਹ ਹੈ, ਜਿਹੜਾ ਇਹ ਆਰਐਸਐਸ, ਭਾਜਪਾ ਦੀ ਤੇ ਬੀਜੇਪੀ ਦੀ ਸਰਕਾਰ ਜਿਹੜੀ ਉਹ ਕਰ ਰਹੀ ਹੈ। ਔਰ ਇਹਦਾ ਸਾਰੇ ਪਾਸਿਆਂ ਤੋਂ ਨਿੰਦਾ ਹੋਣੀ ਚਾਹੀਦੀ ਹੈ ਤੇ ਇਹਦਾ ਸਖਤ ਵਿਰੋਧ ਹੈ ਜਿਹੜਾ ਉਹ ਹੋਣਾ ਚਾਹੀਦਾ। ਸੋ ਸਵਾਲ ਜਿਹੜਾ ਅਸਲ 'ਚ ਜਲ, ਜੰਗਲ, ਜ਼ਮੀਨ ਨੂੰ ਬਚਾਉਣ ਦਾ ਸਵਾਲ ਹੈ। ਆਦੀਵਾਸੀਆਂ ਦੇ ਆਪਣੇ ਅਧਿਕਾਰਾਂ ਦੀ ਲੜਾਈ ਹੈ। ਆਦੀਵਾਸੀਆਂ ਦੀ ਜ਼ਮੀਨ ਨੂੰ ਜਿਹੜਾ ਕੋਈ ਬਾਹਰੋਂ ਨਹੀਂ ਖਰੀਦ ਸਕਦਾ, ਉਹ ਮੂਲ ਨਿਵਾਸੀ ਆ ਉੱਥੇ ਦੇ, ਉੱਥੇ ਦੇ ਰਹਿਣ ਵਾਲੇ ਆ। ਔਰ ਜ਼ਬਰਦਸਤੀ ਪਿੰਡਾਂ ਦੇ ਪਿੰਡ ਜਿਹੜੇ ਆ, ਉਹ ਹਟਾਏ ਜਾ ਰਹੇ ਆ। 700 ਦੇ ਕਰੀਬ ਪਿੰਡ ਜਿਹੜਾ ਸਾੜ ਦਿੱਤਾ, ਲੋਕਾਂ ਨੂੰ ਧੱਕੇ ਨਾਲ ਜਿਹੜਾ ਹਟਾ ਦਿੱਤਾ ਉੱਥੋਂ। ਤੇ ਉਹਦੇ ਲਈ ਇਹ ਐਕਚੁਅਲੀ ਕਾਰਪੋਰੇਟ ਦਾ ਏਜੰਡਾ ਹੈ, ਕਿਉਂਕਿ ਉਹ ਏਰੀਆ ਹੈ ਜਿਹੜਾ ਬਹੁਤ ਸਾਰੇ ਮਿਨਰਲ ਹੈ ਉੱਥੇ, ਬਹੁਤ ਸਾਰੇ ਖਣਿਜ ਪਦਾਰਥ, ਔਰ ਉਹਨਾਂ ਮਿਨਰਲਾਂ ਤੇ ਖਣਿਜ ਪਦਾਰਥਾਂ ਦੇ ਉੱਤੇ ਜਿਹੜਾ ਸਰਕਾਰ ਦੀ, ਕਾਰਪੋਰੇਟ ਘਰਾਣਿਆਂ ਦੀ ਅੱਖ ਹੈ, ਔਰ ਉਹ ਕਿਸੇ ਵੀ ਕੀਮਤ ਤੇ ਉੱਥੋਂ ਆਦੀਵਾਸੀਆਂ ਨੂੰ ਹਟਾ ਕੇ ਕੋਲੇ ਦੀਆਂ ਖਾਣਾਂ ਹੈ, ਲੋਹੇ ਦੀਆਂ ਖਾਣਾਂ ਹੈ, ਉਹਨਾਂ ਚੋਂ ਜਿਹੜਾ ਮਾਈਨਿੰਗ ਕਰਨਾ ਚਾਹੁੰਦੇ। ਔਰ ਇਹ ਆਦੀਵਾਸੀ ਉਹਨਾਂ ਦੇ ਰਸਤੇ ਦੇ ਵਿੱਚ ਇੱਕ ਅੜਿੱਕਾ ਹੈ। ਉਸ ਅੜਿੱਕੇ ਨੂੰ ਦੂਰ ਕਰਨ ਦੇ ਲਈ ਉਹ ਕਿਸੇ ਹੱਦ ਤੱਕ ਵੀ ਜਿਹੜਾ ਸਰਕਾਰ ਜਾਣ ਨੂੰ ਤਿਆਰ ਹੈ। ਸੋ ਇਹ ਕਾਰਪੋਰੇਟ ਦਾ ਸੁਭਾਅ ਹੈ, ਸਾਮਰਾਜੀਆਂ ਦਾ ਸੁਭਾਅ ਹੈ ਕਿ ਉਹ ਆਪਣੇ ਮੁਨਾਫੇ ਦੇ ਲਈ ਕਿਸੇ ਦਾ ਵੀ ਕਤਲ ਕਰ ਸਕਦੀ ਹੈ, ਕਿਸੇ ਤੇ ਵੀ ਬੁਲਡੋਜ਼ਰ ਚਲਾ ਸਕਦੀ ਹੈ। ਇਹ ਤੁਸੀਂ ਆਪਣੇ ਦੇਸ਼ 'ਚ ਵੀ ਦੇਖ ਰਹੇ ਆ ਤੇ ਇਹ ਦੁਨੀਆ 'ਚ ਵੀ ਵਰਤਾਰੇ ਜਿਹੜੇ ਇਹ ਵਾਪਰ ਰਹੇ ਆ। ਜਿੰਨੀਆਂ ਦੁਨੀਆ ਦੀਆਂ ਜੰਗਾਂ ਹੋਈਆਂ, ਜਾਂ ਉਹ 14 ਦੀ ਜੰਗ ਹੋਵੇ ਜਾਂ 43 ਦੀ ਹੋਵੇ, ਜਾਂ ਯੂਕਰੇਨ ਰੂਸ ਦੀ ਜੰਗ ਚੱਲ ਰਹੀ ਹੈ, ਜਾਂ ਫਲਸਤੀਨ ਦੇ ਵਿੱਚ ਤੁਸੀਂ ਦੇਖਿਆ ਕਿ ਕੀ ਹੋ ਰਿਹਾ, ਇਹ ਸਾਰਾ ਹੀ ਸਾਮਰਾਜ ਦੇ ਮੁਨਾਫੇ ਦੀ ਹਵਸ ਹੈ ਜਿਹੜੀ ਲੋਕਾਂ ਦਾ ਕਤਲ ਕਰ ਰਹੀ ਹੈ। ਜਿਸ ਤਰ੍ਹਾਂ ਫਲਸਤੀਨ ਦੇ ਵਿੱਚ ਸਾਮਰਾਜ ਨੇ ਕੀਤਾ ਹੈ ਔਰ ਅਮਰੀਕਨ ਸਾਮਰਾਜ ਇਜ਼ਰਾਈਲ ਦੇ ਪਿੱਠ ਤੇ ਖੜਾ, ਉਹ ਦੁਨੀਆ ਨੂੰ ਸ਼ਰਮਸਾਰ ਕਰਨ ਵਾਲੀ ਘਟਨਾਵਾਂ ਹੈ ਕਿ ਬੱਚਿਆਂ ਨੂੰ ਵੀ ਮਾਰ ਦਿੱਤਾ। ਤੁਸੀਂ ਜਿਹੜਾ ਨਸਲ ਕੁਸ਼ੀ ਕਰ ਰਹੇ ਹੋ, ਇੱਕ ਨਸਲ ਨੂੰ ਖਤਮ ਕਰਨ ਦੇ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਆ, ਪੂਰੇ ਫਲਸਤੀਨ ਨੂੰ ਢਾਹ ਦਿੱਤਾ ਗਿਆ। ਇਹ ਸਾਮਰਾਜ ਦੇ ਕਰੂਰ ਚਿਹਰਾ ਜਿਹੜਾ ਇੱਥੋਂ ਨਜ਼ਰ ਜਿਹੜਾ ਆਉਂਦਾ ਹੈ।